ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੀ ਇੱਕ ਹੋਰ ਨਵੀਂ ਵੀਡੀਓ 'ਚ। ਪਿਛਲੀ ਵੀਡੀਓ ਵਿੱਚ ਆਪਾਂ ਇਹਦੇ ਟਾਇਰ ਚੇਂਜ ਕੀਤੇ ਸੀ, ਆਹ ਵਾਲੀ ਵੀਡੀਓ 'ਚ ਆਪਾਂ ਇਹਦਾ ਬੰਪਰ ਚੇਂਜ ਕਰਾਂਗੇ, ਜੋ ਕਿ ਨਿਊ ਡਿਜ਼ਾਈਨ ਦਾ ਲਵਾ ਕੇ ਲਿਆਵਾਂਗੇ। ਚਲੋ ਫਿਰ ਕੱਢਦੇ ਹਾਂ ਟਰੈਕਟਰ ਬਾਹਰ ਤੇ ਚੱਲਦੇ ਹਾਂ ਆਪਾਂ ਸ਼ਾਪ ਤੇ, ਜਿੱਥੋਂ ਆਪਾਂ ਬੰਪਰ ਲਵਾ ਕੇ ਲਿਆਉਣਾ। ਲਓ ਜੀ, ਪਹੁੰਚ ਗਏ ਆਪਾਂ ਵੈਲਡਿੰਗ ਵਾਲੀ ਦੁਕਾਨ ਤੇ, ਜਿੱਥੋਂ ਆਪਾਂ ਬੰਪਰ ਤਿਆਰ ਕਰਵਾਉਣਾ। ਮੁੰਡੇ ਲੱਗ ਪਏ ਜੀ ਬੰਪਰ ਖੋਲ੍ਹਣ ਆਪਣਾ ਪੁਰਾਣਾ ਬੰਪਰ। ਤੇ ਲਓ ਜੀ, ਖੋਲ੍ਹਤਾ ਮੁੰਡਿਆਂ ਨੇ ਬੰਪਰ। ਬੰਪਰ ਬਹੁਤ ਮੁਸ਼ਕਲ ਨਾਲ ਖੁੱਲ੍ਹਿਆ, ਕਿਉਂਕਿ ਨਟ ਜਿਹੜੇ ਬੰਪਰ ਨੂੰ ਲੱਗੇ ਆ ਦੋ ਹਜ਼ਾਰ ਪੰਦਰਾਂ ਦੇ ਲੱਗੇ ਹੋਏ ਆ ਤੇ ਇਹਨਾਂ ਨੂੰ ਜੰਗਾਲ ਬਹੁਤ ਲੱਗਾ ਹੋਇਆ ਸੀ। ਹੋ ਗਿਆ ਜੀ ਕੰਮ ਸ਼ੁਰੂ। ਇੰਚੀ ਟੇਪ ਨਾਲ ਮਿਣ ਕੇ ਤੇ ਲੱਗ ਪਏ ਆ ਪਾਰਟ ਕੱਟਣ ਹੁਣ ਬੰਪਰ ਦੇ। ਬਾਈ ਕਰਨ ਲੱਗ ਗਿਆ ਵੈਲਡਿੰਗ। ਮਸਾਂ ਹੀ ਬੱਤੀ ਆਈ, ਬੱਤੀ ਬਹੁਤ ਖਰਾਬ ਕਰਦੀ ਪਈ ਆ। ਪੂਰਾ ਇੱਕ ਘੰਟਾ ਹੋ ਗਿਆ ਬੱਤੀ ਨੂੰ ਉਡੀਕਦੇ ਉਡੀਕਦੇ, ਹੁਣ ਆਈ ਕਿਤੇ ਤੇ ਨਾਲ ਹੀ ਕੰਮ ਸ਼ੁਰੂ ਕਰਤਾ। ਟਰੈਕਟਰ ਇੱਦਾਂ ਵੀ ਘੈਂਟ ਲੱਗਦਾ ਵੇਖੋ, ਪਰ ਬੰਪਰ ਦੇ ਬਿਨਾਂ ਗੱਲ ਜਿਹੀ ਨਹੀਂ ਬਣਦੀ। ਬੰਪਰ ਨਾਲ ਲੁੱਕ ਹੀ ਚੇਂਜ ਹੋ ਜਾਂਦੀ ਸਾਰੀ ਟਰੈਕਟਰ ਦੀ। ਇੱਕ ਸਾਈਡ ਤੇ ਹੋ ਗਈ ਆ ਲੱਤ ਜਿਹੀ ਫਿੱਟ, ਹੁਣ ਦੂਜੀ ਸਾਈਡ ਤੇ ਕਰਨ ਲੱਗੇ ਆ ਫਿੱਟ। ਬੱਤੀ ਚੱਲ ਜਾਂਦੀ ਬਾਰ-ਬਾਰ। ਹੁਣ ਦੇਖਣ ਦੇ ਬੱਤੀ ਕਦੋਂ ਆਏ ਤੇ ਛੇਕ ਮਾਰ ਕੇ ਤੇ ਫਿਰ ਕਰਦੇ ਫਿੱਟ। ਦੋਵੇਂ ਬੰਨੇ ਹੋ ਗਈਆਂ ਲੱਤਾਂ ਜਿਹੀਆਂ ਫਿੱਟ ਬੰਪਰ ਵਾਲੀਆਂ। ਹੁਣ ਫਰੰਟ ਵਾਲੀ ਗਰਿੱਲ ਜਿਹੀ ਬਣਾਉਣੀ ਆ ਬੰਪਰ ਦੀ ਤੇ ਫਿਰ ਚਾਦਰ ਲੱਗਣੀ ਆ ਤੇ ਫਿਰ ਡਨ। ਲਓ ਜੀ, ਹੋ ਗਈ ਆ ਫਰੰਟ ਵਾਲੀ ਵੀ ਤਿਆਰ, ਜਿਹੜੀ ਬੰਪਰ ਦੇ ਅੱਗੇ ਲੱਗਣੀ ਆ ਪਲੇਟ। ਜਿਹੜੀ ਫਰੰਟ ਵਾਲੀ ਗਰਿੱਲ ਹੁਣੇ ਬਣਾਈ ਆ, ਉਹ ਰੱਖ ਕੇ ਵੇਖਣ ਲੱਗੇ ਆ ਵੀ ਸੈੱਟ ਆ ਜਾਂ ਨਹੀਂ। ਹਾਲੇ ਤਾਂ ਉੱਦਾਂ ਰੱਖੀ ਆ, ਪੂਰੀ ਵੈਲਡਿੰਗ ਨਹੀਂ ਕੀਤੀ, ਬਸ ਮਾੜੇ ਮਾੜੇ ਟਾਂਕੇ ਜਿਹੇ ਲਾਏ ਆ ਖਿਲਾਰਨ ਲਈ ਵੀ ਚੈੱਕ ਕਰ ਲਓ ਵੀ ਕਿੱਦਾਂ ਆ, ਉਚਾਈ ਠੀਕ ਆ ਜਾਂ ਨਹੀਂ। ਮੇਰੇ ਹਿਸਾਬ ਨਾਲ ਤਾਂ ਠੀਕ ਆ ਉਚਾਈ।
ਇੰਨੀ ਕੁ ਤਾਂ ਚਾਹੀਦੀ ਆ। ਹੁਣ ਬਾਈ ਕੱਟਣ ਲੱਗਾ ਚਾਦਰ ਜਿਹੜੀ ਉੱਤੇ ਲੱਗਣੀ ਆ ਬੰਪਰ ਦੇ, ਫੇਰ ਹੀ ਤਾਂ ਲੁੱਕ ਆਉਣੀ ਆ ਚਾਦਰ ਦੇ ਨਾਲ। ਲਓ ਜੀ, ਚਾਦਰ ਕਰਨ ਲੱਗੇ ਵੈਲਡਿੰਗ। ਇਹ ਪੂਰੀ ਤਰ੍ਹਾਂ ਵੈਲਡਿੰਗ ਨਹੀਂ ਕਰਨ ਦੇ ਹਾਲੇ, ਇਹ ਬਸ ਟੋਚੀ ਲਾਉਂਦੇ ਆ, ਕੱਚਾ ਵੈਲਡਿੰਗ ਕਹਿਣ ਦੇ ਇਹਨੂੰ। ਬਸ ਹਾਲੇ ਖਿਲਾਰਨ ਲਈ ਜਸਟ ਉੱਦਾਂ ਹੀ ਵੈਲਡਿੰਗ ਕਰਦੇ ਪਏ ਆ। ਫਿਰ ਇਹ ਪੱਕਾ ਕਰਨਗੇ ਇਹਨੂੰ ਲਾ ਕੇ, ਲਾ ਕੇ ਪੱਕਾ ਕਰਕੇ ਫਿਰ ਰੰਗ ਕਰਕੇ ਫਿਰ ਦੁਬਾਰਾ ਫਿੱਟ ਹੋਊਗਾ। ਲਓ ਜੀ, ਲਾ ਤਾ ਬੰਪਰ। ਹੁਣ ਇਹ ਪੂਰੀ ਸੈਟਿੰਗ ਹੋ ਗਈ ਬੰਪਰ ਦੀ। ਇਹਨੂੰ ਹੁਣ ਪੱਕਾ ਵੈਲਡਿੰਗ ਕਰਨਾ, ਇਹਨੂੰ ਪੱਕਾ ਵੈਲਡਿੰਗ ਕਰਕੇ ਫੇਰ ਇਹ ਫਿਟਿੰਗ ਕਰਨਗੇ। ਬਾਈ ਨੇ ਰੱਖ ਲਿਆ ਦੁਕਾਨ ਦੇ ਅੰਦਰ। ਚਲੋ ਹੁਣ ਚੱਲਦੇ ਹਾਂ ਘਰੇ, ਟਾਈਮ ਵੀ ਕਾਫੀ ਹੋ ਗਿਆ। ਬੱਤੀ ਨੇ ਬਹੁਤ ਖਰਾਬ ਕੀਤਾ, ਨਹੀਂ ਤੇ ਸ਼ਾਇਦ ਕੰਮ ਨਿਬੜ ਹੀ ਜਾਂਦਾ। ਤੇ ਬੰਪਰ ਬਾਕੀ ਜਿਹੜਾ ਕੰਮ ਰਹਿ ਗਿਆ ਹੁਣ ਸਵੇਰੇ ਹੋਊਗਾ। ਬਾਈ ਕਹਿੰਦਾ ਕੰਮ ਹੁਣ ਹੋਣਾ ਨਹੀਂ, ਰਾਤ ਹੋ ਗਈ ਆ, ਤੇ ਫਿਰ ਵੀ ਰਹਿ ਤਾਂ ਜਾਣਾ ਹੀ ਆ, ਤੇ ਇਸ ਕਰਕੇ ਆਪਾਂ ਸਵੇਰੇ ਹੀ ਕਰਾਂਗੇ ਹੁਣ। ਲਓ ਜੀ, ਪਹੁੰਚ ਗਏ ਘਰੇ। ਘਰੇ ਪਹੁੰਚਦਿਆਂ ਪਹੁੰਚਦਿਆਂ ਵਾਹਵਾ ਹੀ ਹਨੇਰਾ ਹੋ ਗਿਆ। ਅਗਲੇ ਪਾਰਟ 'ਚ ਬੰਪਰ ਬਣ ਕੇ ਟਰੈਕਟਰ 'ਤੇ ਲੱਗ ਜਾਣਾ ਵਾ। ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ 'ਚ।